ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਆਤਮਜੀਤ ਦੁਆਰਾ ਰਚਿਤ ਇੱਕ ਚਰਚਿਤ ਨਾਟਕ ਰਿਸ਼ਤਿਆਂ ਦਾ ਕੀ ਰੱਖੀਏ ਨਾਂ ਦਾ ਵਿਸ਼ਾਗਤ ਅਧਿਐਨ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਅੱਜ ਦੀ ਇਹ ਲੈਕਚਰ ਲੜੀ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਕਾਰਗਰ ਸਾਬਿਤ ਹੋਵੇਗੀ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਆਤਮਜੀਤ ਪੰਜਾਬੀ ਦਾ ਇੱਕ ਸਮਰੱਥ ਨਾਟਕਕਾਰ ਹੈ, ਜੋ ਸੰਨ ਉੱਨੀ ਸੌ ਪਚੱਤਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਨਾਟਕ ਲਿਖ ਰਹੇ ਹਨ ਤੇ ਉਹ ਨਾਟਕਾਂ ਦੀਆਂ ਲਗਭਗ ਇੱਕੀ ਤੋਂ ਵਧੇਰੇ ਪੁਸਤਕਾਂ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਪਾ ਚੁੱਕੇ ਹਨ। ਆਤਮਜੀਤ ਦੀ ਸ਼ਖਸੀਅਤ ਹੀ ਅਜਿਹੀ ਹੈ ਕਿ ਉਸ ਕੋਲੋਂ ਹਮੇਸ਼ਾ ਚੰਗੀ, ਵੱਖਰੀ ਤੇ ਵਿਲੱਖਣ ਹੋਂਦ ਰੱਖਣ ਵਾਲੀ ਰਚਨਾ ਦੀ ਆਸ ਕੀਤੀ ਜਾਂਦੀ ਹੈ। ਪੰਜਾਬੀ ਨਾਟਕਕਾਰਾਂ ਦੀ ਪੀੜ੍ਹੀ, ਜਿਨ੍ਹਾਂ ਦੇ ਵਿੱਚੋਂ ਉਸਨੇ ਆਪਣੇ ਤੋਂ ਪਹਿਲੇ, ਆਪਣੇ ਸਮਕਾਲੀ ਤੇ ਫਿਰ ਆਪਣੇ ਤੋਂ ਪਿੱਛੋਂ ਆਉਣ ਵਾਲੇ ਨਾਟਕਕਾਰਾਂ ਨਾਲੋਂ ਬਿਲਕੁਲ ਵੱਖਰਾ ਖੜ੍ਹੇ ਹੋ ਕੇ ਆਪਣੀਆਂ ਰਚਨਾਵਾਂ ਪੰਜਾਬੀ ਸਾਹਿਤ ਨੂੰ ਭੇਟ ਕੀਤੀਆਂ ਹਨ। ਰਿਸ਼ਤਿਆਂ ਦਾ ਕੀ ਰੱਖੀਏ ਨਾਂ ਨਾਟਕ ਆਤਮਜੀਤ ਦੀ ਇੱਕ ਅਜਿਹੀ ਸਰਬਕਾਲੀ ਰਚਨਾ ਹੈ, ਜਿਸ ਵਿੱਚ ਵੰਡ ਸੰਬੰਧੀ ਦੁਖਾਂਤ ਦਾ ਮਨੋਵਿਗਿਆਨਿਕ ਪੱਧਰ ਤੇ ਚਿੱਤਰਣ ਹੁੰਦਾ ਹੈ। ਨਾਟਕ ਵਿੱਚ ਆਤਮਜੀਤ ਦੀ ਵਿਅੰਗਾਤਮਕ ਦ੍ਰਿਸ਼ਟੀ ਜੋ ਹੈ ਉਹ ਸਿਖਰਾਂ ਤੇ ਹੈ। ਰਿਸ਼ਤਿਆਂ ਦਾ ਕੀ ਰੱਖੀਏ ਨਾਂ ਨਾਟਕ ਅਸਲ ਵਿੱਚ ਇੱਕ ਵੰਗਾਰ ਹੈ। ਇਹ ਵੰਗਾਰ ਹੈ ਉਹਨਾਂ ਸਾਜ਼ਿਸ਼ਬਾਜ਼ ਹੁਕਮਰਾਨਾਂ ਨੂੰ ਕਿ ਤੁਸੀਂ ਧਰਤੀ ਦੀ ਹਿੱਕ ਤੇ ਚੀਰ ਪਾ ਕੇ ਦੇਸ਼ਾਂ ਦੀਆਂ ਵੰਡੀਆਂ ਕਰ ਲਈਆਂ, ਇੱਕ ਦੇਸ਼ ਦਾ ਨਾਮ ਹਿੰਦੁਸਤਾਨ ਤੇ ਦੂਜੇ ਦਾ ਪਾਕਿਸਤਾਨ ਰੱਖ ਦਿੱਤਾ, ਪਰ ਉਹਨਾਂ ਦੇਸ਼ਾਂ ਦੋਹਾਂ ਦੇਸ਼ਾਂ ਵਿਚਾਲੇ ਵੰਡੇ ਰਿਸ਼ਤਿਆਂ ਨੂੰ ਤੁਸੀਂ ਕੀ ਨਾਮ ਦਿਓਗੇ? ਜੋ ਲੋਕ ਸਦੀਆਂ ਤੋਂ ਇਕੱਠੇ ਰਹਿੰਦੇ ਆ ਰਹੇ ਸਨ, ਉਹਨਾਂ ਦੇ ਰਿਸ਼ਤਿਆਂ ਨੂੰ ਕਿੰਜ ਵੰਡਿਆ ਜਾ ਸਕਦਾ ਸੀ? ਨਾਟਕ ਦਾ ਵਿਸ਼ਾ ਪੱਖੋਂ ਅਧਿਐਨ ਅਸੀਂ ਕਈ ਤੱਥਾਂ ਦੇ ਆਧਾਰ ਤੇ ਕਰ ਸਕਦੇ ਹਾਂ। ਜਿਵੇਂ ਸਭ ਤੋਂ ਪਹਿਲਾਂ ਹੈ ਕਿ ਸਾਜ਼ਿਸ਼ ਘਾੜਿਆਂ ਨੂੰ ਨੰਗਿਆਂ ਕਰਨਾ। ਨਾਟਕਕਾਰ ਦਾ ਮੁੱਖ ਉਦੇਸ਼ ਉੱਨੀ ਸੌ ਸੰਤਾਲੀ ਵਿੱਚ ਪਾਕਿਸਤਾਨ ਦੇ ਹੋਂਦ ਵਿੱਚ ਆਉਣ ਨਾਲ ਵਾਪਰੀਆਂ ਅਣਸੁਖਾਵੀਆਂ ਘਟਨਾਵਾਂ ਨੂੰ ਵਿਅੰਗਾਤਮਕ ਰੂਪ ਦੇ ਵਿੱਚ ਦਰਸਾਉਣਾ ਹੈ। ਆਤਮਜੀਤ ਇਸ ਨਾਟਕ ਵਿੱਚ ਪ੍ਰਤੀਕਾਤਮਕ ਰੂਪ ਵਿੱਚ ਪਾਗਲਖਾਨਾ ਸਿਰਜ ਕੇ ਤੇ ਉਸ ਵਿਚਲੇ ਪਾਤਰ, ਜੋ ਕਿ ਸਾਰੇ ਦੇ ਸਾਰੇ ਛੇ ਮੁੱਖ ਪਾਤਰ ਹਨ, ਉਹ ਪਾਗਲ ਦਰਸਾਏ ਹਨ, ਦਾ ਆਪਸੀ ਸੰਵਾਦ ਜੋ ਹੈ ਉਸ ਦੇ ਰਾਹੀਂ ਦੇਸ਼ ਵੰਡ ਦੇ ਅਸਲੀ ਕਾਰਨਾਂ ਉੱਤੇ ਚਾਨਣਾ ਪਾਉਣਾ ਹੈ। ਦੇਸ਼ ਦੀ ਵੰਡ ਦੇ ਪਿੱਛੇ ਲੁਕੇ ਹੋਏ ਕਾਰਨਾਂ ਚੋਂ ਸਭ ਤੋਂ ਵੱਡਾ ਕਾਰਨ ਦੋਹਾਂ ਦੇਸ਼ਾਂ ਦੇ ਨੇਤਾਵਾਂ ਦੀਆਂ ਚਾਲਾਂ ਹਨ, ਜੋ ਆਪਣੀਆਂ ਗੱਦੀਆਂ ਦੀ ਸਲਾਮਤੀ ਦੇ ਲਈ ਸਮੁੱਚੇ ਆਵਾਮ ਭਾਵ ਸਮੁੱਚੀ ਜਨਤਾ ਨੂੰ ਕਤਲੋ ਗਾਰਤ ਦੀ ਭੱਠੀ ਦੀ ਅੱਗ ਵਿੱਚ ਝੋਕ ਦਿੰਦੇ ਹਨ, ਪਰ ਆਪ ਮੌਕਾ ਪ੍ਰਸਤੀ ਜਾਂ ਸਾਜ਼ਿਸ਼ਾਂ ਦੀਆਂ ਰੋਟੀਆਂ ਸੇਕਦੇ ਹੋਏ ਖੁਦ ਉਸ ਅੱਗ ਦੇ ਸੇਕ ਤੋਂ ਬਚੇ ਰਹਿੰਦੇ ਹਨ।
ਆਤਮਜੀਤ ਇੱਕ ਅਜਿਹਾ ਨਾਟਕਕਾਰ ਹੈ ਜਿਸ ਦੇ ਕੋਲ ਕਹਿਣ ਲਈ ਵਿਲੱਖਣ ਗੱਲ ਵੀ ਹੈ ਤੇ ਉਸ ਨੂੰ ਉਸ ਨੂੰ ਪ੍ਰਗਟਾਉਣ ਦੀ ਵਿਧੀ ਵੀ ਆਉਂਦੀ ਹੈ, ਢੰਗ ਵੀ ਆਉਂਦਾ ਹੈ। ਉਹ ਵਿਸ਼ੇ ਨੂੰ ਪੇਸ਼ ਕਰਨ ਦੇ ਲਈ ਘੱਟੋ ਘੱਟ ਪਾਤਰਾਂ ਰਾਹੀਂ ਆਪਣੀ ਗੱਲ ਜਿਹੜੀ ਹੈ ਉਹ ਵੱਡੀ ਤੋਂ ਵੱਡੀ ਗੱਲ ਕਹਿ ਜਾਂਦੇ ਹਨ। ਉਹ ਨਾਟਕਾਂ ਦੇ ਵਿਸ਼ੇ ਸਮਾਜ ਦੇ ਲੋਕਾਂ ਵਿੱਚੋਂ ਚੁਣਦੇ ਹਨ ਤੇ ਹਰ ਨਾਟਕ ਵਿੱਚ ਖੇਡੇ ਜਾਣ ਦੀਆਂ ਸੰਭਾਵਨਾਵਾਂ ਨੂੰ ਪਹਿਲਾਂ ਪਰਖਦੇ ਹਨ। ਭਾਵ ਇਹ ਕਿਸੇ ਆਲੋਚਕ ਦੀ, ਰਾਈਟਰ ਦੀ ਇਹ ਸਟੇਟਮੈਂਟ ਹੈ ਕਿ ਆਤਮਜੀਤ ਇੱਕ ਅਜਿਹੇ ਨਿਵੇਕਲੀ ਸ਼ਖਸੀਅਤ ਹਨ ਜੋ ਜਦੋਂ ਵੀ ਨਾਟਕ ਲਿਖਦੇ ਹਨ, ਪਹਿਲਾਂ ਉਸ ਦੇ ਮੰਚਨ ਨੂੰ ਤਰਜੀਹ ਦਿੰਦੇ ਹਨ। ਆਤਮਜੀਤ ਨੇ ਇਸ ਨਾਟਕ ਨੂੰ ਛੇ ਦ੍ਰਿਸ਼ਾਂ ਦੇ ਵਿੱਚ ਵੰਡਿਆ ਹੈ। ਨਾਟਕ ਵਿੱਚ ਰਾਜਨੀਤੀ ਅਤੇ ਸਮਾਜਿਕ ਬਟਵਾਰੇ ਦੀ ਸਾਜ਼ਿਸ਼ ਨੂੰ ਤਾਂ ਨੰਗਾ ਕੀਤਾ ਹੀ ਹੈ ਤੇ ਉਸ ਦੇ ਦੂਰਗਾਮੀ ਪ੍ਰਭਾਵਾਂ ਨੂੰ ਵੀ ਅਜੋਕੇ ਸਮੇਂ ਤੱਕ ਜ਼ਹਿਰ ਘੋਲਦਿਆਂ ਦਿਖਾਇਆ ਹੈ। ਇਹ ਜ਼ਹਿਰ ਭਾਵੇਂ ਸੰਤਾਲੀ ਸੰਨ ਸੰਤਾਲੀ ਤੋਂ ਲੈ ਕੇ ਭਾਵੇਂ ਚੁਰਾਸੀ ਦੇ ਰੂਪ ਦੇ ਵਿੱਚ ਹੋਵੇ, ਕਦੇ ਗੋਧਰਾ ਕਾਂਡ ਦੇ ਰੂਪ ਦੇ ਵਿੱਚ ਹੋਵੇ ਜਾਂ ਕਿਸੇ ਵੀ ਦੇਸ਼ ਦੇ ਬਟਵਾਰੇ ਦੇ ਨਾਲ ਸੰਬੰਧਿਤ ਹੋਵੇ ਜਾਂ ਕਿਸੇ ਹੋਰ ਭਿਆਨਕ ਰੂਪ ਦੇ ਵਿੱਚ ਹੋਵੇ, ਅੱਜ ਤੱਕ ਵੀ ਫਿਜ਼ਾਵਾਂ ਦੇ ਵਿੱਚ ਘੁਲਿਆ ਹੋਇਆ ਹੈ। ਦੂਸਰਾ ਪੁਆਇੰਟ ਆ ਜਾਂਦਾ ਹੈ ਸਾਂਝੇ ਸੱਭਿਆਚਾਰ ਦਾ ਵਿਛੋੜਾ। ਇਸ ਨਾਟਕ ਵਿੱਚ ਸਭ ਤੋਂ ਜ਼ਿਆਦਾ ਖਤਰਨਾਕ ਸੰਕੀਰਣ ਅਤੇ ਮੌਕਾਪ੍ਰਸਤ ਨੇਤਾਵਾਂ ਅਤੇ ਪਰਿਸਥਿਤੀਆਂ ਨੂੰ ਚਿਤਰਿਆ ਗਿਆ ਹੈ, ਜਿਨ੍ਹਾਂ ਨੇ ਲਾਹੌਰ ਅਤੇ ਅੰਮ੍ਰਿਤਸਰ ਨੂੰ ਆਪਣੇ ਮਕਸਦ ਦੇ ਲਈ ਵਰਤਿਆ। ਸੰਸਕ੍ਰਿਤੀ, ਸਾਹਿਤ ਅਤੇ ਸੱਭਿਆਚਾਰ ਦਾ ਕੇਂਦਰ ਸਨ ਕੌਣ? ਲਾਹੌਰ ਸ਼ਹਿਰ ਅਤੇ ਅੰਮ੍ਰਿਤਸਰ ਜਿਹੜੇ ਸਨ, ਇਹ ਸਾਹਿਤ, ਸੱਭਿਆਚਾਰ, ਸੰਸਕ੍ਰਿਤੀ, ਵਪਾਰ ਦਾ ਕੇਂਦਰ ਸਨ ਤੇ ਇਹਨਾਂ ਸ਼ਹਿਰਾਂ ਦੀਆਂ ਸੱਭਿਆਚਾਰਕ ਸਾਂਝਾਂ ਨੂੰ ਅਣਗੌਲਿਆਂ ਕਰਦਿਆਂ ਹੋਇਆਂ ਸਦੀਵੀ ਤੌਰ ਤੇ ਇਹਨਾਂ ਦੇ ਵਿੱਚ ਵੰਡੀਆਂ ਪਾ ਦਿੱਤੀਆਂ। ਇੱਕ ਪਾਸੇ ਦੇ ਦੇਸ਼ ਦੇ ਵਿੱਚ ਲਾਹੌਰ ਚਲਾ ਗਿਆ ਤੇ ਦੂਜੇ ਪਾਸੇ ਵੱਲ ਅੰਮ੍ਰਿਤਸਰ ਆ ਗਿਆ। ਨਾਟਕ ਦਾ ਪਾਤਰ ਪ੍ਰੋਫੈਸਰ ਵੱਖਵਾਦੀਆਂ ਉੱਤੇ ਵਿਅੰਗ ਕੱਸਦਿਆਂ ਹੋਇਆਂ ਦਿਖਾਇਆ ਹੈ ਕਿ ਇੱਕ ਗੱਲ ਸਭ ਨੂੰ ਸਮਝਾ ਦੇਣਾ, ਭਾਵੇਂ ਤੁਸੀਂ ਜ਼ਮੀਨ ਵੰਡ ਲਈ, ਲੋਕ ਵੰਡ ਲਏ, ਵੱਢ ਲਏ, ਪਰ ਅਸਾਂ ਕਲਾਸਾਂ ਜਾਂ ਦਾ ਸਿਲੇਬਸ ਨਹੀਂ ਵੰਡਣ ਦੇਣਾ ਜਾਂ ਅਸੀਂ ਕਲਾਸਾਂ ਦੇ ਸਿਲੇਬਸ ਨਹੀਂ ਵੰਡਣੇ। ਫਰੀਦ ਵੀ ਪੜ੍ਹਾਵਾਂਗੇ, ਵਾਰਿਸ ਵੀ ਪੜ੍ਹਾਵਾਂਗੇ, ਹਾਸ਼ਮ ਵੀ ਸਾਡਾ, ਮੁਕਬਲ ਵੀ, ਹੋਰ ਵੀ ਲਿਖਦੇ ਰਹਿਣਾ, ਅਸੀਂ ਆਪ ਵੀ ਪੜ੍ਹਾਂਗੇ ਤੇ ਕਲਾਸਾਂ ਨੂੰ ਵੀ ਪੜ੍ਹਾਵਾਂਗੇ। ਭਾਵ ਸਾਂਝਾ ਸੱਭਿਆਚਾਰ ਜਿਹੜਾ ਹੈ ਇਹ ਸਦੀਆਂ ਤੱਕ ਸਲਾਮਤ ਰਹੇਗਾ, ਕਾਇਮ ਰਹੇਗਾ, ਭਾਵੇਂ ਇਸ ਦੇ ਵਿੱਚ ਕਿੰਨੀਆਂ ਵੀ ਕੋਝੀਆਂ ਚਾਲਾਂ ਇਸ ਨੂੰ ਖਤਮ ਕਰਨ ਦੀਆਂ ਚੱਲੀਆਂ ਜਾਣ। ਫਿਰ ਆ ਜਾਂਦਾ ਹੈ ਪਛਾਣ ਦੇ ਗੁੰਮ ਹੋ ਜਾਣ ਦਾ ਦੁੱਖ। ਨਾਟਕ ਦਾ ਕੇਂਦਰੀ ਪਾਤਰ ਬਚਨ ਸਿੰਘ ਜਦ ਕਹਿੰਦਾ ਹੈ ਕਿ ਪਾਕਿਸਤਾਨ ਐਂਡ ਹਿੰਦੁਸਤਾਨ ਬੋਥ ਦੁਰਫਿੱਟੇ ਮੂੰਹ, ਮੈਂ ਟੋਬਾ ਟੇਕ ਸਿੰਘ ਜਾਣਾ, ਸਿਰਫ ਟੋਬਾ ਟੇਕ ਸਿੰਘ।
ਇਹ ਲਾਹਨਤ ਇਸ ਨਾਟਕ ਦਾ ਸਿਖਰ ਹੈ। ਇਹ ਉਹਨਾਂ ਸਾਰੀਆਂ ਕੋਝੀਆਂ ਰਾਜਨੀਤੀਆਂ ਦਾ ਖੰਡਨ ਹੈ ਜਿਨ੍ਹਾਂ ਨੇ ਉਸ ਨੂੰ ਉਸ ਦੇ ਟੋਭਾ ਟੇਕ ਸਿੰਘ ਤੋਂ ਨਿਖੇੜ ਕੇ ਦੂਰ ਕੀਤਾ ਹੋਇਆ ਹੈ। ਔਰ ਇਹ ਲਾਹਨਤ ਸਿਰਫ ਨਾਟਕ ਦਾ ਪਾਤਰ ਬਚਨ ਸਿੰਘ ਹੀ ਨਹੀਂ ਪਾ ਰਿਹਾ, ਹਰ ਉਹ ਮਨੁੱਖ ਦੇ ਰੂਹ ਦੇ ਵਿੱਚ ਵਿੱਚੋਂ ਨਿਕਲਦੀ ਹੈ, ਇਹ ਬਦਦੁਆ ਨਿਕਲਦੀ ਹੈ ਉਹਨਾਂ ਹੁਕਮਰਾਨਾਂ ਦੇ ਪ੍ਰਤੀ ਇਹ ਲਾਹਨਤ ਹੈ ਜਿਨ੍ਹਾਂ ਨੇ ਉਸ ਨੂੰ ਉਹਨਾਂ ਨੂੰ ਆਪਣੇ ਵਤਨ ਦੇ ਨਾਲੋਂ ਨਿਖੇੜਿਆ ਹੈ। ਲੇਖਕ ਨੇ ਇਸ ਨਾਟਕ ਦੇ ਵਿੱਚ ਦੇਸ਼ ਵੰਡ ਸਮੇਂ ਨਾਲ ਜੁੜੇ ਦੁਖਾਂਤ ਨੂੰ ਬੜੇ ਕਮਾਲ ਦੀ ਕਲਾਕਾਰੀ ਨਾਲ ਚਿੱਤਰਦਿਆਂ ਹੋਇਆਂ ਇਹ ਸੰਦੇਸ਼ ਪ੍ਰਵਾਹਿਤ ਕੀਤਾ ਹੈ ਕਿ ਗੈਰ ਕੁਦਰਤੀ ਵੰਡ, ਗੈਰ ਕੁਦਰਤੀ ਸੰਤਾਪ ਆਮ ਲੋਕਾਂ ਦੇ ਲਈ ਸਰਾਪ ਬਣ ਕੇ ਆਏ ਸਨ। ਜਨ ਸਧਾਰਨ ਸਮੇਂ ਦੀਆਂ ਸਰਕਾਰਾਂ ਤੇ ਉਹਨਾਂ ਦੇ ਅੰਨ੍ਹੇ ਕਾਨੂੰਨਾਂ ਦੇ ਸ਼ਿਕੰਜੇ ਵਿੱਚ ਫਸ ਕੇ ਧੁਰ ਅੰਦਰ ਤੱਕ ਲਹੂ ਲੁਹਾਨ ਹੋ ਕੇ ਰਹਿ ਗਿਆ ਸੀ। ਇਸ ਨਾਟਕ ਦੇ ਵਿੱਚ ਲੇਖਕ ਨੇ ਰੁੱਖ ਨੂੰ ਦੋਹਾਂ ਸੱਭਿਆਚਾਰਾਂ ਦੇ ਲੋਕਾਂ ਨੂੰ ਆਪਣੇ ਕਲਾਵੇ ਵਿੱਚ ਸਮੋ ਕੇ ਨਿੱਘ ਦੇਣ ਦੇ ਪ੍ਰਤੀਕ ਦੇ ਰੂਪ ਵਿੱਚ ਚਿੱਤਰਿਆ ਹੈ। ਇਹ ਅਸਲ ਦੇ ਵਿੱਚ ਰੁੱਖ ਜੋ ਹੈ ਇਹ ਸਾਂਝੇ ਸੱਭਿਆਚਾਰ ਦਾ ਪ੍ਰਤੀਕ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਜਦ ਸਾਂਝਾ ਸੱਭਿਆਚਾਰ ਹੀ ਨਾ ਬਚਿਆ ਤਾਂ ਉਸ ਸੱਭਿਆਚਾਰ ਨੂੰ ਪਰਨਾਏ ਲੋਕਾਂ ਦਾ ਬਚਾਅ ਕਿੰਜ ਹੋ ਸਕਦਾ ਹੈ ਜਾਂ ਕੌਣ ਕਰ ਸਕਦਾ ਹੈ? ਉਹਨਾਂ ਦੀ ਹੋਂਦ, ਉਹਨਾਂ ਦੀ ਪਛਾਣ ਕਿਵੇਂ ਬਚ ਸਕਦੀ ਹੈ ਜਦੋਂ ਵਿਚੋਲੇ ਹੀ ਬੇਈਮਾਨ ਹੋ ਗਏ ਸਨ? ਨਾਟਕ ਦਾ ਪਾਤਰ ਬਚਨ ਸਿੰਘ ਸ਼ੁਰੂ ਤੋਂ ਲੈ ਕੇ ਆਖਰੀ ਦ੍ਰਿਸ਼ ਤੱਕ ਜੜ੍ਹਾਂ ਨੂੰ ਪਾਣੀ ਪਾਉਂਦਾ ਚਿੱਤਰਿਆ ਗਿਆ ਹੈ, ਜੋ ਇਸ ਗੱਲ ਦਾ ਪ੍ਰਤੀਕ ਹੈ ਕਿ ਹੁਕਮਰਾਨ ਭਾਵੇਂ ਕਿੰਨੀਆਂ ਵੀ ਕੋਝੀਆਂ ਸਾਜ਼ਿਸ਼ਾਂ ਰਚ ਲੈਣ, ਕਿੰਨੀਆਂ ਵੀ ਕੋਝੀਆਂ ਚਾਲਾਂ ਚੱਲ ਲੈਣ, ਕਿੰਨੀਆਂ ਵੀ ਕੋਸ਼ਿਸ਼ਾਂ ਕਿਉਂ ਨਾ ਕਰ ਲੈਣ, ਆਮ ਆਵਾਮ ਭਾਵ ਆਮ ਲੋਕ ਸਦਾ ਹੀ ਸਾਂਝਾਂ ਮੁਹੱਬਤਾਂ ਦੇ ਪ੍ਰਤੀਕ ਪ੍ਰਤੀਕ ਬਣ ਕੇ ਸੱਭਿਆਚਾਰਾਂ ਨੂੰ ਜੋੜਦੇ ਆਏ ਹਨ ਅਤੇ ਸਦਾ ਜੋੜਦੇ ਰਹਿਣਗੇ। ਇਸੇ ਲਈ ਨਾਟਕਕਾਰ ਨੇ ਨਾਟਕ ਦੇ ਅੰਤ ਵਿੱਚ ਬਚਨ ਸਿੰਘ ਨੂੰ ਪ੍ਰਤੀਗਿਆ ਕਰ ਕਰਵਾਉਂਦਿਆਂ ਹੋਇਆਂ ਵਿਖਾਇਆ ਹੈ ਕਿ ਮੈਂ ਜੜ੍ਹਾਂ ਨੂੰ ਮਜ਼ਬੂਤ ਹੋਣ ਲਈ ਮਜਬੂਰ ਕਰਾਂਗਾ, ਜੜ੍ਹਾਂ ਨੂੰ ਕੋਈ ਨਹੀਂ ਵੰਡ ਸਕਦਾ। ਨਾਟਕ ਦੇ ਸਾਰੇ ਹੀ ਪਾਤਰ ਪਾਗਲ ਦੇ ਰੂਪ ਵਿੱਚ ਹਨ, ਜੋ ਕਿ ਬੇਹੱਦ ਪ੍ਰਤੀਕਾਤਮਕ ਹੈ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਸਮਾਜ ਵਿੱਚ ਸਹੀ ਗੱਲ ਕਹਿਣ ਵਾਲੇ ਨੂੰ, ਸਹੀ ਕੰਮ ਕਰਨ ਵਾਲੇ ਨੂੰ, ਸਹੀ ਸੋਚ ਰੱਖਣ ਵਾਲੇ ਨੂੰ ਬਹੁ ਗਿਣਤੀ ਦੁਆਰਾ ਪਾਗਲ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਸ ਨਾਟਕ ਵਿੱਚ ਇਹਨਾਂ ਪਾਗਲਾਂ ਦੀਆਂ ਬੇਮਾਨੀਆਂ ਜਿਹੀਆਂ ਗੱਲਾਂ ਜੋ ਹਨ, ਉਹਨਾਂ ਦੇ ਵਿੱਚ ਡੂੰਘੇ ਅਰਥ ਲੁਕੇ ਹੋਏ ਹਨ। ਅਗਲਾ ਪੁਆਇੰਟ ਆ ਜਾਂਦਾ ਹੈ ਕਿ ਜੰਮਣ ਭੋਏਂ ਛੁੱਟਣ ਦਾ ਵੈਰਾਗ ਵੀ ਇਹਨਾਂ ਪਾਤਰਾਂ ਦੇ ਦਿਲਾਂ ਦੇ ਵਿੱਚ ਹੈ। ਇਸ ਨਾਟਕ ਦੀ ਸਭ ਤੋਂ ਵੱਡੀ ਵਡਿਆਈ ਇਸ ਗੱਲ ਵਿੱਚ ਹੈ ਕਿ ਇਸ ਨਾਟਕ ਵਿਚਲੇ ਸਾਰੇ ਦੇ ਸਾਰੇ, ਕੁੱਲ ਇਹਦੇ ਵਿੱਚ ਲਗਭਗ ਬਾਰਾਂ ਤੇਰਾਂ ਪਾਤਰ ਹਨ, ਜਿਨ੍ਹਾਂ ਦੇ ਵਿੱਚੋਂ ਮੁੱਖ ਪਾਤਰ ਜੋ ਹਨ ਉਹ ਛੇ ਹੀ ਹਨ।
ਸਰਕਾਰਾਂ ਦੁਆਰਾ ਥੋਪੀ ਗਈ ਇਸ ਵੰਡ ਨੂੰ ਕਬੂਲ ਨਹੀਂ ਕਰਦੇ। ਉਹ ਦੋਹਾਂ ਦੇਸ਼ਾਂ ਹਿੰਦ ਅਤੇ ਪਾਕ ਕਿਸੇ ਨੂੰ ਵੀ ਆਪਣਾ ਮੁਲਕ ਨਹੀਂ ਸਮਝਦੇ ਅਤੇ ਇੱਕ ਦੂਜੇ ਪ੍ਰਤੀ ਪੂਰੇ ਸੁਹਿਰਦ ਹਨ। ਜਿਵੇਂ ਕਿ ਇਸ ਨਾਟਕ ਵਿਚਲਾ ਪਾਤਰ ਬਚਨ ਸਿੰਘ ਨਾ ਹਿੰਦ ਦੀ ਗੱਲ ਕਰਦਾ ਹੈ, ਨਾ ਪਾਕ ਦੀ ਗੱਲ ਕਰਦਾ ਹੈ। ਉਹਦੀ ਸੂਈ ਸਿਰਫ ਅਤੇ ਸਿਰਫ ਟੋਭਾ ਟੇਕ ਸਿੰਘ ਦੇ ਉੱਤੇ ਅਟਕੀ ਹੋਈ ਹੈ, ਜੋ ਉਸਦਾ ਆਪਣਾ ਪਿੰਡ ਹੈ, ਵਤਨ ਹੈ, ਉਸਦਾ ਗਿਰਾਂ ਹੈ, ਜਿੱਥੇ ਉਸ ਦੀਆਂ ਪੈਲੀਆਂ ਹਨ, ਜਿੱਥੇ ਉਸਦੇ ਖੇਤ ਹਨ, ਜਿੱਥੇ ਉਸਦੇ ਮਿੱਤਰ ਹਨ, ਦੋਸਤ ਹਨ ਅਤੇ ਸਭ ਤੋਂ ਵੱਧ ਉਸਦੀ ਪਿਆਰੀ ਧੀ ਬੀਰੀ ਦੀ ਸਹੇਲੀ ਸਲਮਾ ਵਸਦੀ ਹੈ ਔਰ ਜਿੱਥੋਂ ਦੀ ਕੁੱਤੀ ਵੀ ਕਤੂਰੇ ਦਿੰਦੀ ਹੈ ਅਤੇ ਉਸ ਕਤੂਰੇ ਨੂੰ ਵੀ ਉਹ ਜੋ ਹੈ ਆਪਣੀ ਮਾਂ ਤੋਂ ਨਾ ਵਿਛੋੜਨ ਦੀਆਂ ਬਾਤਾਂ ਪਾਉਂਦਾ ਹੈ। ਭਾਵ ਅਜਿਹੇ ਲੋਕ ਜੋ ਜਾਨਵਰ ਦਾ ਦਰਦ ਵੀ ਨਹੀਂ ਸਹਾ ਸਕਦੇ, ਉਹ ਮਨੁੱਖਤਾ ਦੇ ਦਰਦ ਨੂੰ ਕਿਵੇਂ ਸਹਾਰ ਸਕਦੇ ਹਨ। ਫਿਰ ਆ ਜਾਂਦਾ ਹੈ ਕਿ ਧਰਮ, ਜਾਤੀ, ਖੂਨ ਅਤੇ ਦੇਸ਼ ਤੋਂ ਪਰੇ ਆਦਮੀ ਦਾ ਆਦਮੀ ਨਾਲ, ਆਪਣੇ ਪੌਣ ਪਾਣੀ ਨਾਲ, ਆਪਣੇ ਟੋਭਾ ਟੇਕ ਸਿੰਘ ਨਾਲ ਕੀ ਰਿਸ਼ਤਾ ਹੈ। ਇਹ ਸਵਾਲ ਇੰਨਾ ਗੁੰਝਲਦਾਰ ਹੈ ਕਿ ਪਾਗਲ ਕਰ ਦਿੰਦਾ ਹੈ। ਕੁਝ ਲੋਕ ਜੋ ਪੁੱਛਦੇ ਹਨ ਕਿ ਇਹ ਬੇਨਾਮ ਰਿਸ਼ਤਾ ਕੀ ਹੈ, ਤਾਂ ਉਹਨਾਂ ਨੂੰ ਪਾਗਲ ਸਮਝਿਆ ਜਾਂਦਾ ਹੈ। ਕੀ ਇਹ ਸੱਚਮੁੱਚ ਹੀ ਪਾਗਲ ਹਨ? ਜੇ ਹਨ ਤਾਂ ਕਿਉਂ? ਜੇ ਨਹੀਂ ਤਾਂ ਕਿਉਂ ਨਹੀਂ ਹਨ? ਇਹੋ ਹੀ ਇਹੋ ਜਿਹੇ ਰਿਸ਼ਤਿਆਂ ਦਾ ਕੀ ਨਾਂ ਰੱਖੀਏ ਹੀ ਇਸ ਨਾਟਕ ਦੀ ਮੂਲ ਸਮੱਸਿਆ ਹੈ। ਇਸ ਲਈ ਕੋਈ ਹੈਰਾਨੀ ਨਹੀਂ ਹੈ ਕਿ ਇਸ ਦਾ ਘਟਨਾ ਸਥਾਨ ਪਾਗਲਖਾਨਾ ਹੈ। ਇਹ ਨਾਟਕ ਦੀ ਭੂਮਿਕਾ ਦੇ ਵਿੱਚ ਸਟੇਟਮੈਂਟ ਦਿੱਤੀ ਹੋਈ ਹੈ। ਇਸ ਨਾਟਕ ਦੇ ਲਗਭਗ ਸਾਰੇ ਪਾਤਰ ਹੀ ਪਾਗਲ ਦਰਸਾਏ ਗਏ ਹਨ। ਇਸ ਦਾ ਸੰਪੂਰਨ ਕਾਰਜ ਵਿਹਾਰ ਅਤੇ ਵਿਚਾਰ ਪ੍ਰਸਾਰ ਹੀ ਪਾਗਲ ਕਰ ਦੇਣ ਵਾਲਾ ਹੈ। ਸਾਡੀ ਸਮਾਜੀ ਰਾਜਸੀ ਚੇਤਨਾ ਉੱਤੇ ਚੋਟ ਕਰਦਾ ਹੈ। ਪਾਗਲਾਂ ਨੂੰ ਸੱਭਿਆ ਲੋਕਾਂ ਨਾਲੋਂ ਬਿਹਤਰ ਠਹਿਰਾਉਂਦਾ ਹੈ, ਜੋ ਸੁਤੰਤਰ ਸੋਚ ਰੱਖਦੇ ਹਨ, ਵਿਚਾਰਦੇ ਹਨ, ਆਪਸੀ ਸੰਵਾਦ ਕਰਦੇ ਹਨ, ਇੱਕ ਦੂਜੇ ਦੇ ਨਾਲ ਖੜ੍ਹਦੇ ਹਨ, ਇੱਕ ਦੂਜੇ ਦੀ ਧਿਰ ਬਣਦੇ ਹਨ। ਇੱਥੋਂ ਤੱਕ ਕਿ ਬਚਨ ਸਿੰਘ ਨੂੰ ਅਲਵਿਦਾ ਕਹਿਣ ਵਾਸਤੇ ਵੀ ਉਹਦੇ ਦੋ ਪਾਗਲ ਸਾਥੀ ਨੋ ਮੈਨਜ਼ ਲੈਂਡ ਤੱਕ ਉਹਦੇ ਨਾਲ ਆਉਂਦੇ ਹਨ ਅਤੇ ਉਸ ਦੇ ਨਾਲ ਹੀ ਆਖਰੀ ਵਕਤ ਬਿਤਾਉਂਦੇ ਹਨ। ਅਗਲਾ ਝੋਰਾ ਜਾਂ ਦੁੱਖ ਆ ਜਾਂਦਾ ਹੈ ਜਾਂ ਵਿਸ਼ਾ ਕਿ ਕਾਰੋਬਾਰ ਖੁੱਸਣ ਅਤੇ ਬੇਵਤਨੇ ਹੋ ਜਾਣ ਦਾ ਝੋਰਾ। ਇਸ ਨਾਟਕ ਦੇ ਹਰ ਪਾਤਰ ਤੇ ਸੰਵੇਦਨਸ਼ੀਲ ਦਰਸ਼ਕ ਜਾਂ ਪਾਠਕ ਦੇ ਦਿਲੋਂ ਬੇਵਤਨੇ ਹੋ ਜਾਣ ਦਾ ਇੱਕ ਹਉਕਾ ਦਿਲ ਦੀਆਂ ਡੂੰਘੀਆਂ ਤਹਿਆਂ ਵਿੱਚੋਂ ਨਿਕਲਦਾ ਹੈ, ਜਦੋਂ ਇਸ ਨਾਟਕ ਨੂੰ ਦੇਖਦਾ ਹੈ, ਜਦੋਂ ਇਸ ਨਾਟਕ ਦਾ ਪਾਠ ਕਰਦਾ ਹੈ, ਜੋ ਉਹਨਾਂ ਦੇ ਧੁਰ ਅੰਦਰ ਤੀਕ ਸਮਾਇਆ ਹੋਇਆ ਹੈ। ਇਸ ਨੂੰ ਸ਼ਬਦਾਂ ਰਾਹੀਂ ਬਿਆਨ ਕਰਨਾ ਨਾਮੁਮਕਿਨ ਹੈ, ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ। ਜਿਨ੍ਹਾਂ ਦੇ ਪਰਿਵਾਰ ਨਿਖੜ ਗਏ ਹਨ, ਬੱਚੇ ਵਿਛੜ ਗਏ ਸਨ, ਕਾਰੋਬਾਰ ਖੁੱਸ ਗਏ, ਬੇਗਾਨੇ ਮੁਲਕ ਵਿੱਚ ਰਹਿੰਦਿਆਂ ਹੋਇਆਂ ਬੇਵਤਨੀ ਅਤੇ ਬੇਗਾਨਗੀ ਹੰਢਾਉਣ ਦਾ ਝੋਰਾ ਉਹਨਾਂ ਦੀਆਂ ਰੂਹਾਂ ਤੱਕ ਨੂੰ ਝੰਜੋੜਦਾ ਹੈ। ਇਸ ਨਾਟਕ ਦਾ ਪਾਠ ਜੋ ਕਰਨ ਦੌਰਾਨ ਮੈਂ ਸਮੁੱਚੇ ਨਾਟਕ ਨੂੰ ਜੋ ਹੈ ਪੂਰੀ ਤਰ੍ਹਾਂ ਪੜ੍ਹ ਪਾਉਣ ਦੇ ਵਿੱਚ ਅਸਮਰੱਥ ਸੀ, ਭਾਵੁਕਤਾ ਦੇ ਨਾਲ ਉਸ ਨਾਟਕ ਨੂੰ ਸੰਪੂਰਨ ਕੀਤਾ ਸੀ। ਲਾਹੌਰ ਅਤੇ ਅੰਮ੍ਰਿਤਸਰ, ਜੋ ਉਸ ਸਮੇਂ ਵਪਾਰ ਦੇ ਮੁੱਖ ਕੇਂਦਰ ਸਨ, ਦੇ ਵੰਡੇ ਜਾਣ ਸਦਕਾ ਨਾਟਕ ਦਾ ਪਾਤਰ ਸਲੀਮ, ਜਿਸ ਦਾ ਕਾਰੋਬਾਰ ਲਾਹੌਰ ਤੋਂ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਲਾਹੌਰ ਜਾਣ ਵਾਲੀ ਰੇਲ ਗੱਡੀ ਤੱਕ ਹੀ ਸੀਮਿਤ ਸੀ, ਤੇ ਇਸ ਵੰਡ ਨੇ ਉਸ ਦੀ ਰੋਜੀ ਰੋਟੀ ਖੋਹ ਲਈ ਤੇ ਉਹ ਡੌਰ ਭੌਰਿਆ ਛੋਲੇ ਗਰਮ ਕਰਾਰੇ ਤੇ ਮਲਾਈ ਵਾਲੀ ਕੁਲਫੀ ਤੇ ਹੀ ਅਟਕਿਆ ਹੋਇਆ ਹੈ। ਦੂਜੇ ਪਾਸੇ ਰੂਪ ਲਾਲ ਨਾਂ ਦਾ ਪਾਤਰ, ਜੋ ਪੇਸ਼ੇ ਵਜੋਂ ਵਕੀਲ ਹੈ, ਉਸ ਦਾ ਵਕਾਲਤ ਦਾ ਕਾਰੋਬਾਰ ਲਾਹੌਰ ਸ਼ਹਿਰ ਵਿੱਚ ਚੱਲਦਾ ਹੈ, ਪਰ ਉਸ ਦੀ ਪ੍ਰੇਮਿਕਾ ਅੰਮ੍ਰਿਤਸਰ ਵਿੱਚ ਰਹਿੰਦੀ ਹੈ ਤੇ ਵਕਾਲਤ ਦੇ ਕਾਰੋਬਾਰ ਨਾਲ ਉਸ ਦੀ ਰੋਜੀ ਰੋਟੀ ਜੁੜੀ ਹੋਈ ਹੈ ਤੇ ਪ੍ਰੇਮਿਕਾ ਉਸ ਦੇ ਜੀਵਨ ਦਾ ਆਧਾਰ ਹੈ। ਇਹ ਦੋਹਾਂ ਉਹ ਜੋ ਹੈ ਪਾਤਰ, ਉਹ ਦੋਹਾਂ ਵਿੱਚੋਂ ਕਿਸੇ ਨੂੰ ਵੀ ਨਹੀਂ ਛੱਡ ਸਕਦਾ। ਨਾਪਾਕ ਵੰਡ ਨੇ ਉਸ ਨੂੰ ਅਜਿਹਾ ਝੰਜੋੜਿਆ ਹੈ ਕਿ ਉਸ ਦੀ ਰੂਹ ਤੱਕ ਲੀਰੋ ਲੀਰ ਹੋ ਗਈ ਹੈ। ਨਾ ਉਹ ਵਕਾਲਤ ਛੱਡਣਾ ਚਾਹੁੰਦਾ ਹੈ, ਨਾ ਆਪਣੀ ਪ੍ਰੇਮਿਕਾ ਤੋਂ ਵਿਛੋੜਾ ਚਾਹੁੰਦਾ ਹੈ ਅਤੇ ਉਹ ਦੁਰਾਹੇ ਤੇ ਖੜ੍ਹਾ ਡੌਰ ਭੌਰਿਆ ਹੋਇਆ ਆਪਣਾ ਜ਼ਿਹਨੀ ਤਵਾਜ਼ਨ ਗਵਾ ਬਹਿੰਦਾ ਹੈ। ਫਿਰ ਹੈ ਆਸਥਾ ਦੇ ਕੇਂਦਰ ਨਾਲੋਂ ਵਿਛੜਨ ਦਾ ਸੰਤਾਪ ਵੀ ਇਸ ਨਾਟਕ ਦੇ ਧੁਰ ਅੰਦਰ ਲੁਕਿਆ ਹੋਇਆ ਹੈ। ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ, ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ ਦੇ ਆਸਥਾ ਕੇਂਦਰ ਨਨਕਾਣਾ ਸਾਹਿਬ ਨਾਲੋਂ ਸਦੀਵੀ ਤੌਰ ਤੇ ਟੁੱਟ ਜਾਣ ਦਾ ਸੰਤਾਪ ਵੀ ਇਸ ਨਾਟਕ ਦੇ ਵਿੱਚ ਲੁਕਿਆ ਹੋਇਆ ਹੈ। ਜਿਵੇਂ ਇਸ ਦਾ ਪਾਤਰ ਰੂਪ ਲਾਲ ਜੋ ਹੈ, ਜੇ ਇਹ ਪੁਲ ਉੱਜੜ ਗਿਆ ਤਾਂ ਬਾਬਾ ਨਾਨਕ ਤੁਹਾਨੂੰ ਮੁਆਫ ਨਹੀਂ ਕਰੇਗਾ। ਡਾਕਟਰ ਜੀ, ਬਣੇ ਬਣਾਏ ਪੁਲ ਨੂੰ ਟੁੱਟਣ ਤੋਂ ਬਚਾ ਲਵੋ, ਉਹਨਾਂ ਨੂੰ ਕੀ ਹੱਕ ਹੈ ਬਾਬੇ ਨਾਨਕ ਦੇ ਪੁਲ ਨੂੰ ਤੋੜਨ ਦਾ। ਦੂਜੇ ਪਾਸੇ ਨਾਟਕ ਵਿਚਲੇ ਪਾਤਰ ਭਾਵੇਂ ਰੂਪ ਲਾਲ ਹੋਵੇ ਜਾਂ ਬਚਨ ਸਿੰਘ, ਉਹਨਾਂ ਦੇ ਲਈ ਇਸ ਤਰ੍ਹਾਂ ਆਸਥਾ ਦੇ ਕੇਂਦਰਾਂ ਦਾ, ਜ਼ਮੀਨਾਂ ਦਾ ਜਾਂ ਧਰਤੀ ਦਾ ਵੰਡਿਆ ਜਾਣਾ ਇੱਕ ਅਸ਼ੁਭ ਕਾਰਜ ਹੈ, ਕਿਉਂਕਿ ਧਰਤੀ ਨੂੰ ਵੰਡਿਆਂ ਧਰਤੀ ਦੇ ਦੋ ਟੁਕੜੇ ਹੋ ਸਕਦੇ ਹਨ, ਦੋ ਦੇਸ਼ ਕਿੰਜ ਬਣ ਸਕਦੇ ਹਨ। ਇਸੇ ਤਰ੍ਹਾਂ ਕਿਸੇ ਰੁੱਖ ਨੂੰ ਵੱਢਿਆਂ ਉਸ ਰੁੱਖ ਦੇ ਦੋ ਟੁਕੜੇ ਹੋ ਸਕਦੇ ਹਨ, ਉਸ ਤੋਂ ਦੋ ਰੁੱਖ ਕਿਵੇਂ ਬਣ ਸਕਦੇ ਹਨ? ਜੇ ਬਣਨਗੇ ਤਾਂ ਇੱਕ ਦਾ ਦੀਆਂ ਜੜ੍ਹਾਂ ਨਹੀਂ ਹੋਣਗੀਆਂ ਤੇ ਦੂਜੇ ਨੂੰ ਫਲ ਨਹੀਂ ਲੱਗਣਗੇ। ਇਹ ਸਮਝ ਪਾਗਲਖਾਨੇ ਅੰਦਰ ਮੌਜੂਦ ਸਾਰੇ ਪਾਗਲਾਂ ਨੂੰ ਹੈ, ਭਾਵ ਆਮ ਜਨਸਧਾਰਨ ਨੂੰ ਹੈ, ਪਰ ਵੰਡਕਾਰਾਂ ਨੂੰ ਕਿਉਂ ਨਹੀਂ? ਇਹ ਇਸ ਨਾਟਕ ਦਾ ਬਹੁਤ ਵੱਡਾ ਪ੍ਰਸ਼ਨ ਹੈ। ਇਹੀ ਕਾਰਨ ਹੈ ਕਿ ਉਹ ਵੰਡ ਦੀ ਸੂਚਨਾ ਲਿਆਉਣ ਵਾਲੇ ਕਰਮਚਾਰੀ ਨੂੰ ਗਲਮੇ ਤੋਂ ਫੜ ਲੈਂਦੇ ਹਨ ਤੇ ਰੱਜ ਕੇ ਕੁਟਾਪਾ ਚਾੜ੍ਹਦੇ ਹਨ।
ਨਾਟਕ ਦੀ ਸਭ ਤੋਂ ਵੱਧ ਦੁਖਦਾਈ ਤੇ ਹਾਸੋਹੀਣੀ ਜਾਂ ਵਿਅੰਗਮਈ ਸਥਿਤੀ ਉਸ ਵੇਲੇ ਹੁੰਦੀ ਹੈ ਜਦੋਂ ਥਾਣੇਦਾਰ ਅਤੇ ਕਰਮਚਾਰੀ ਪਾਗਲਖਾਨੇ ਵਿੱਚ ਆ ਕੇ ਪਾਗਲਾਂ ਅੱਗੇ ਆਪਣੀ ਜ਼ਿੰਦਗੀ ਦਾ ਫੈਸਲਾ ਕਰਨ ਦੀ ਮੰਗ ਰੱਖਦੇ ਹਨ ਜਾਂ ਤਾਕੀਦ ਕਰਦੇ ਹਨ ਕਿ ਉਹ ਸੋਚ ਕੇ ਫੈਸਲਾ ਕਰਨ ਜਾਂ ਦੱਸਣ ਕਿ ਉਹਨਾਂ ਨੇ ਹਿੰਦੁਸਤਾਨ ਵਿੱਚ ਜਾਣਾ ਹੈ ਜਾਂ ਪਾਕਿਸਤਾਨ ਦੇ ਵਿੱਚ। ਭਾਵ ਇਹ ਸਮਝਦਾਰ ਜੋ ਹੈ ਉਹਨਾਂ ਪਾਗਲਾਂ ਦੇ ਕੋਲੋਂ ਫੈਸਲਾ ਚਾਹੁੰਦੇ ਹਨ, ਪਰ ਉਹਨਾਂ ਦੇ ਫੈਸਲੇ ਨੂੰ ਸਵੀਕਾਰ ਵੀ ਨਹੀਂ ਕਰਦੇ। ਡਾਕਟਰ ਭੁਪਿੰਦਰ ਸੂਦਨ ਦੇ ਸ਼ਬਦਾਂ ਵਿੱਚ, ਸੱਚਮੁੱਚ ਹੀ ਆਤਮਜੀਤ ਨੇ ਅੱਗ ਨਾਲ ਖੇਡਿਆ ਹੈ ਇਸ ਰਚਨਾ ਨੂੰ ਸਿਰਜ ਕੇ। ਅਜਿਹੀ ਰਾਜਨੀਤਿਕ ਅਤੇ ਸੱਭਿਆਚਾਰਕ ਉਥਲ-ਪੁਥਲ ਦੀ ਸਥਿਤੀ, ਦੇਸ਼ ਅਤੇ ਕਾਲ ਦੀ ਵੰਡ ਨੂੰ ਇੰਨੀ ਪ੍ਰਵੀਨਤਾ ਅਤੇ ਨਾਜ਼ੁਕ ਬਿਆਨੀ ਰਾਹੀਂ ਕਥਾ ਦਾ ਨਾਟਕ ਰੂਪ ਵਿੱਚ ਰੂਪਾਂਤਰਨ ਕਰਨਾ ਆਤਮਜੀਤ ਵਰਗੇ ਪ੍ਰਤਿਭਾਸ਼ਾਲੀ ਨਾਟਕਕਾਰ ਦਾ ਹੀ ਕੰਮ ਹੈ। ਇਸ ਲਈ ਉਹ ਵਧਾਈ ਦੇ ਹੱਕਦਾਰ ਹਨ। ਇਹ ਇਸ ਦੇ ਸਿੱਟੇ ਵਜੋਂ ਜਾਂ ਜੋ ਹੈ ਨਿਸ਼ਕਰਸ਼ ਜਾਂ ਨਿਚੋੜ ਦੇ ਵਿੱਚ ਅਸੀਂ ਲਿਖ ਸਕਦੇ ਹਾਂ। ਸੋ ਉਮੀਦ ਹੈ ਵਿਦਿਆਰਥੀਆਂ ਦੇ ਲਈ ਰਿਸ਼ਤਿਆਂ ਦਾ ਕੀ ਰੱਖੀਏ ਨਾਟਕ ਦੇ ਨਾਲ ਸੰਬੰਧਿਤ ਜੋ ਵਿਸ਼ਾ ਪੱਖ ਨਾਲ ਸੰਬੰਧਿਤ ਜਗਿਆਸਾਵਾਂ ਹਨ, ਜੋ ਪ੍ਰਸ਼ਨ ਹਨ, ਜੋ ਕੁਆਇਰੀਜ਼ ਹਨ, ਉਹਨਾਂ ਦਾ ਕੁਝ ਨਾ ਕੁਝ ਸਮਾਧਾਨ ਜ਼ਰੂਰ ਹੋਇਆ ਹੋਵੇਗਾ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹਿਣਾ। ਅਗਲੀ ਲੈਕਚਰ ਲੜੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਤੇ।